ਜੀ ਕੀ ਨਾਮ ਆ ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ ਮੈਂ ਮਿੰਨੀ ਆਵਾਜ਼ ਯੂਨੀਅਨ ਦਾ ਪ੍ਰਧਾਨ ਆ ਜੀ ਆ ਸਾਰੇ ਮੇਰੀ ਟੀਮ ਦੇ ਮੈਂਬਰ ਬੈਠੇ ਆ ਕੈਸ਼ੀਅਰ ਸਾਹਿਬ ਵੀ ਬੈਠੇ ਆ ਮੇਇਤ ਪ੍ਰਧਾਨ ਵੀ ਬੈਠੇ ਆ ਸਾਰੇ ਇੱਥੇ ਬੈਠੇ ਆ ਜੀ ਵੱਡੀਆਂ ਬਸਾਂ ਵਾਲੇ ਡਰਾਈਵਰ ਵੀ ਇੱਥੇ ਬੈਠੇ ਆ ਅਸੀਂ ਸਾਰਿਆਂ ਦਾ ਦਿਲੋਂ ਪ੍ਰਤਾਈ ਤੋਂ ਧੰਨਵਾਦ ਸਾਰਿਆਂ ਦਾ ਕਰਦੇ ਆ ਜੀ ਤੁਸੀਂ ਸਾਰੇ ਇਕੱਠੇ ਹੋਏ ਹੋ ਤੇ ਜੀ ਨੂੰ ਲੈ ਕੇ ਧੰਨਵਾਦ ਆ ਰਹੇ ਆ ਅੱਜ ਇਹ ਜਿਹੜੇ ਮੋਦੀ ਸਾਹਿਬ ਨੇ ਕਾਲੇ ਕਾਨੂੰਨ ਲਿਆਂਦੇ ਆ ਡਰਾਈਵਰਾਂ ਬਾਰੇ ਉਹਦੇ ਵਾਸਤੇ ਇਕੱਠੇ ਹੋਏ ਆ ਜੀ ਈ ਲੱਗਦਾ ਤੁਹਾਨੂੰ ਜਿਹੜੇ ਮਾਲਕ ਕਾਨੂੰਨ ਲੈ ਕੇ ਆਇਆ ਈ ਟੰ ਨਰਾਦਾ ਹਾਂਜੀ ਉਹ ਡਰਾਈਵਰਾਂ ਵਾਸਤੇ ਸਹੀ ਆ ਕਿ ਗਲਤ ਬਿਲਕੁਲ ਗਲਤ ਆ ਜੀ ਜਿਹੜੇ ਮੇਰੇ ਡਰਾਈਵਰ ਭਰਾ ਗੱਡੀਆਂ ਚਲਾਉਂਦੇ ਆ ਕੱਲ ਕਿਉਂ ਤੁਹਾਡੇ ਬੱਚੇ ਵੀ ਗੱਡੀਆਂ ਚਲਾਣੇ ਇਹ ਕੱਲੇ ਡਰਾਈਵਰਾਂ ਦਾ ਨਹੀਂ ਕਾਨੂੰਨ ਟੋਕਿਆ ਜਾ ਰਿਹਾ ਇਹ ਸਾਰਿਆਂ ਦੇ ਟੋਕਿਆ ਜਾ ਰਿਹਾ ਜੀ ਕਾਨੂੰਨ ਕੱਲ ਨੂੰ ਕੋਈ ਵੀ ਗੱਲਬਾਤ ਹੋ ਜਾਂਦੀ ਹੈ ਮੇਰੇ ਡਰਾਈਵਰ ਬਣਾਵਾਂ ਦੀ ਤਨਖਾਹ ਕਿਸੇ ਦੀ ਦਿਹਾੜੀ 500 ਆ ਕਿਸੇ ਦੀ 400 ਆ ਕਿਸੇ ਦੀ 700 ਆ ਜੀ ਮਤਲਬ ਬਾਤ ਤੋਂ ਬਾਅਦ 15 ਜਾਂ 20000 ਰੁਪਏ ਡਰਾਈਵਰ ਕਮਾਉਂਦਾ ਹੈ ਇਨ ਕੇਸ ਇਹਦੇ ਵੀ ਕੱਲੂ ਐਕਸੀਡੈਂਟ ਹੋ ਜਾਂਦਾ ਹੈ ਠੀਕ ਆ ਜੀ ਉਤੋਂ ਡਰਾਈਵਰ ਭਰਾ ਨਾ ਨੱਠੇ ਤੇ ਪਬਲਿਕ ਉਹਨੂੰ ਕੁੱਟਕੁੱਟ ਮਾਰ ਦਿੰਦੀ ਹੈ ਜੀ ਉਹ ਦੱਸੋ 7 ਲੱਖ ਰੁਪਏ ਕਿੱਥੋਂ ਦਵੇ ਉਹ 10 20 ਹਜ਼ਾਰ ਨਾਲ ਆਪਣਾ ਟੱਬਰ ਪਾ ਲੂਗਾ ਤੇ ਮੋਦੀ ਸਰਕਾਰ ਨੂੰ ਪੈਸੇ ਦੇਊਗਾ ਜੀ ਇਹ ਦੱਸੋ ਅੱਜ ਧਰਨਾ ਵਿੱਚ ਕਿਹੜੀ ਕਿਹੜੀ ਜੂਨੀਅਰ ਤੇ ਇੱਕ ਦਿਨ ਦਾ ਧਰਨਾ ਇੱਕ ਦਿਨ ਦਾ ਹੈ ਭਾਜੀ ਧਰਨਾ ਜੀ ਇਹ ਕਿਹੜੀ ਜੁਨੀ ਹੈ ਇਹ ਗੇਲਦ ਬਾਬਾ ਯੂਨੀਅਨ ਆ ਜੀ ਇਹਦੇ ਵਿੱਚ ਸਾਡੇ ਵੱਡੇ ਭਰਾ ਰਾਜਧਾਨੀ ਵਾਲੇ ਐਕਸਪ੍ਰੈਸ ਵਾਲੇ ਦਵਾਬਾ ਵਾਲੇ ਸਾਰੇ ਰੋਡਵੇ ਵਾਲੇ ਸਾਰੇ ਬੈਠੇ ਆ ਜੀ ਸਾਰਿਆਂ ਦੀ ਦੇਲ ਦੀ ਗ੍ਰਾਈ ਤੋਂ ਧੰਨਵਾਦ ਆ ਜੀ ਇਹ ਸਾਡੇ ਨਾਲ ਆ ਕੇ ਇੱਥੇ ਬੈਠੇ ਆ ਜੀ ਤੁਸੀਂ ਚਾਹੁੰਦੇ ਕਿ ਉਹ ਬਿੱਲ ਜਿਹੜਾ ਵਾਪਸ ਲਿਆ ਜਾਵੇ ਵਾਪਸ ਲਿਆ ਜਾਵੇ ਇਹ ਬਿੱਲ ਅਸੀਂ ਜਿਹੜਾ ਜਾਣਦੇ ਆ ਕਿ ਸਾਡੇ ਇਹ ਬਿੱਲ ਵਾਪਸ ਲਿਆ ਜਾਵੇ ਜੇ ਕੱਲ ਨੂੰ ਕੋਈ ਵੀ ਭਾਜੀ ਐਕਸੀਡੈਂਟ ਹੋ ਜਾਂਦਾ ਤੇ ਸਾਡੀਆਂ ਵੱਡੀਆਂ ਗੱਡੀਆਂ ਦਾ ਹੀ ਕਸੂਰ ਕੱਢਿਆ ਜਾਂਦਾ ਹੈ ਜੇ ਕਾਰ ਵਾਲਾ ਵੀ ਆ ਕੇ ਸਾਡੀਆਂ ਗੱਡੀਆਂ ਦੇ ਵਿੱਚ ਮਾਰ ਦਵੇ ਜਾਂ ਮੋਟਰਸਾਈਕਲ ਵਾਲਾ ਵੀ ਵਿੱਚ ਮਾਰ ਦਵੇ ਇਹਨਾਂ ਕੇਸ ਤੇ ਸਾਡੀਆਂ ਵੱਡੀਆਂ ਗੱਡੀਆਂ ਦਾ ਹੀ ਕਸੂਰ ਕੱਢਿਆ ਜਾਂਦਾ ਹੈ ਇਹਤੇ ਵੀ ਕੋਈ ਨਾ ਕੋਈ ਕਾਨੂੰਨ ਲਿਆਂਇਆ ਜਾਵੇ ਸਾਡੀ ਗੱਡੀ ਉੱਥੇ ਸਿੰਘਪੁਰ ਖੜੀ ਸੀ ਖੜੀ ਦੇ ਵਿੱਚ ਆ ਕੇ ਕਾਰ ਮਾਰੀ ਤੇ ਸਾਡੀ ਵੱਡੀ ਗੱਡੀ ਦਾ ਹੀ ਉਹਨਾਂ ਨੇ ਕਸੂਰ ਕੱਢਿਆ ਸਾਡੀ ਉੱਥੇ ਡਰਾਈਵਰਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ ਇਸ ਵਾਸਤੇ ਵੀ ਕੋਈ ਨਾ ਕੋਈ ਕਾਨੂੰਨ ਲਿਆਂਇਆ ਜਾਵੇ ਆਪਣਾ ਅਮਨਦੀਪ ਸਿੰਘ ਹੈ ਜੀ ਜੈਲ ਦਾ ਟਰਾਂਸਪੋਰਟ ਹੈ ਜੀ ਆਪਣੀ ਅਸੀਂ ਬੜੇ ਸ਼ਾਂਤ ਮਈ ਢੰਗ ਦੇ ਨਾਲ ਇਹ ਕਾਲੇ ਕਾਨੂੰਨਾਂ ਦਾ ਵਿਰੋਧ ਕਰਨ ਦੇ ਇੱਥੇ ਬੈਠੇ ਆਂ ਜੀ ਜਿਹੜੇ ਮੋਦੀ ਸਾਹਿਬ ਨੇ ਸਾਡੇ ਡਰਾਈਵਰ ਭਰਾਵਾਂ ਤੇ ਮੇਰੇ ਤੇ ਹੀ ਥੋਪੇ ਆ ਕਹਿ ਲੋ ਸਾਡੇ ਕੱਲੇ ਕੱਲੇ ਅਸੀਂ ਸਾਰੇ ਡਰਾਈਵਰ ਆ ਹਰੇਕ ਉਹ ਆਪਣਾ ਆਪਣਾ ਬਾਹ ਨੇ ਆ ਭਾਜੀ ਇਹ ਜਿਹੜਾ ਕਾਨੂੰਨ ਉਹਨਾਂ ਨੇ ਕੱਢਤਾ ਜੀ 7 ਲੱਖ ਡਰਾਈਵਰ ਦਊਗਾ ਤੇ 10 ਸਾਲ ਦੀ ਸਜ਼ਾ ਵੀ ਹੋਊਗੀ ਮੌਕੇ ਤੇ ਡਰਾਈਵਰ ਭੱਜਣਾ ਨਹੀਂ ਚਾਹੀਦਾ ਜੇ ਡਰਾਈਵਰ ਮੌਕੇ ਤੇ ਭੱਜਦਾ ਨਹੀਂ ਭਾਜੀ ਜਿਹੜਾ ਐਕਸੀਡੈਂਟ ਆ ਕੋਈ ਵੀ ਮੇਰਾ ਭਰਾ ਆਪ ਨਹੀਂ ਜਾਣਬੁੱਝ ਕੇ ਨਹੀਂ ਕਰਦਾ ਐਕਸੀਡੈਂਟ ਅਤਨਚੇਤ ਹੋ ਜਾਂਦਾ ਹੁੰਦਾ ਜਿਹੜਾ ਐਕਸੀਡੈਂਟ ਆ ਉਹ ਅਤਨਚੇਤ ਹੁੰਦਾ ਆ ਭਾਜੀ ਕੋਈ ਜਾਣਬੁੱਝ ਕੇ ਨਹੀਂ ਕਰਦਾ ਉਹਦੇ ਹਿੱਤ ਵਿੱਚ ਇਹ ਕਾਨੂੰਨ ਇਹਨਾਂ ਨੇ ਚਾਲੂ ਕਰਤੇ ਆ ਡਰਾਈਵਰ ਭੱਜਣਾ ਨਹੀਂ ਚਾਹੀਦਾ ਜੇ ਡਰਾਈਵਰ ਭੱਜਦਾ ਨਹੀਂ ਪਬਲਿਕ ਮਾਰ ਦਿੰਦੀ ਆ ਕੁੱਟ-ਕੁੱਟ ਕੇ ਉੱਥੇ ਹੀ ਹੁਣ ਜ਼ਿਆਦਾ ਅਸੀਂ ਮਰਾਂਗੇ ਤਜਾਬ ਹੈ ਕਿ ਮੋਦੀ ਸਾਹਿਬ ਨੇ ਸਾਨੂੰ ਉਦਾਂ ਹੀ ਮਾਰ ਦੇਣਾ ਆ ਇਸ ਕਰਕੇ ਅਸੀਂ ਤਾਂ ਬਸ ਸ਼ਾਂਤ ਮਈ ਢੰਗ ਨਾਲ ਬੈਠ ਕੇ ਅਸੀਂ ਇਹ ਰੋਸ ਮੁਜ਼ਾਹਰਾ ਹੀ ਕਰ ਰਹੇ ਆ ਵੀ ਇਹ ਕਾਨੂੰਨ ਜਿਹੜੇ ਆ ਇਹ ਵਾਪਸ ਲੈ ਜਾਣ ਅਸੀਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਆ ਵੀ ਸਾਡੀ ਆਵਾਜ਼ ਉੱਪਰ ਤੱਕ ਪਹੁੰਚਾਈ ਜਾਵੇ ਇਹ ਕਾਨੂੰਨ ਵਾਪਸ ਲੈ ਜਾਣ ਅੱਜ ਜਿਹੜਾ ਤੁਸੀਂ ਰੋਸ ਮਿੰਨੀਆ ਵਸਾਂ ਨੂੰ ਬੰਦ ਕਰਕੇ ਕੀ ਕਰ ਰਹੇ ਹੋ ਇਹ ਸਿਰਫ ਇੱਕ ਦਿਨ ਦਾ ਹੈ ਕਿ ਲਗਾਤਾਰ ਇਹ ਅੱਜ ਇੱਕ ਦਿਨ ਦੇ ਲਈ ਅਸੀਂ ਕੀਤਾ ਆ ਇਹ ਪੂਰੇ ਪੰਜਾਬ 'ਚ ਆ ਕੱਲਾ ਹੁਸ਼ਿਆਰਪੁਰ 'ਚ ਨਹੀਂ ਹੈਗਾ ਪੂਰੇ ਪੰਜਾਬ 'ਚ ਮੀਨੀਆਂ ਬੱਸਾਂ ਬੰਦ ਆ ਸਕੂਲ ਦੀਆਂ ਬੱਸਾਂ ਦੇ ਡਰਾਈਵਰ ਸਾਰੇ ਸਾਡੇ ਨਾਲ ਆ ਸਹਿਯੋਗ ਦੇ ਰਹੇ ਆ ਇੱਕ ਇੱਕ ਦਿਨ ਲਈ ਆ ਨਾ ਕਿ ਅਸੀਂ ਪਬਲਿਕ ਨੂੰ ਪਰੇਸ਼ਾਨ ਕਰ ਰਹੇ ਆ ਇਹ ਨਾ ਕੋਈ ਅਸੀਂ ਬੱਸ ਸਟੈਂਡ ਬੰਦ ਕੀਤਾ ਆ ਜਿੱਦਾਂ ਬੱਸ ਸਟੈਂਡ ਵੀ ਖੁੱਲਾ ਆ ਵੱਡੀਆਂ ਬੱਸਾਂ ਚੱਲ ਵੀ ਰਹੀਆਂ ਆ ਸਿਰਫ ਸਾਡੀਆਂ ਮੀਨੀਆਂ ਬਿਲਕੁਲ ਬੰਦ ਆ ਵਿੱਚ ਵੱਡੀਆਂ ਬੱਸਾਂ ਵੀ ਬੰਦਿਆ ਟਰਾਂਸਪੋਰਟਾਂ ਵਾਲੇ ਸਾਡਾ ਸਹਿਯੋਗ ਕਰ ਰਹੇ ਆ ਉਹਨਾਂ ਦਾ ਵੀ ਧੰਨਵਾਦ ਆ ਬਹੁਤ ਬਹੁਤ ਬਾਕੀ ਆ ਸਾਰੇ ਮੇਰੇ ਮਿੰਨੀ ਭਰਾ ਆਪਰੇਟਰ ਪਹੁੰਚੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ ਜਿਕਰ ਨਹੀਂ ਤੁਹਾਡੀਆਂ ਮੰਗਾਂ ਦਾ ਹਲੁੰਦਾ ਲਗਾਤਾਰ ਟੈਕਸੀ ਯੂਨੀਅਨ ਵਾਲੇ ਸਾਰੇ ਕਮਰਸ਼ੀਅਲ ਟਰੱਕਾਂ ਵਾਲੇ ਵੀ ਹੜਤਾਲ ਕਰ ਰਹੇ ਜਿਕਰ ਨਹੀਂ ਹੁੰਦਾ ਅਗਲੀ ਕੀ ਅਗਲੀ ਕਾਰਵਾਈ ਫੇ ਸਾਡੀਆਂ ਮੇਨ ਜਿਹੜੀਆਂ ਹੈੱਡ ਆਫੀਸਰ ਜੂਨੀਅਰ ਨੇ ਆ ਬੜੀਆਂ ਵੱਡੇ ਵੱਡੇ ਪੱਦਰ ਤੇ ਫੇ ਅਸੀਂ ਰੋਸ ਮੁਜ਼ਾਰਾ ਕਰਾਂਗੇ ਜੀ ਫੇ ਬਿਲਕੁਲ ਸਾਰਾ ਕੁਝ ਬੰਦ ਕਰਾਵਾਂਗੇ